ਜਿਹੜਾ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਾਦਲ ਦੀ ਟੀਮ ਵੱਲੋਂ ਪਹਿਲਾਂ ਰਾਤ ਦੇ ਡੇਢ ਵਜੇ ਤਾਜਪੋਸ਼ੀ ਕਰਾਈ, ਕਹਿੰਦੇ ਜੀ ਹਾਲਾਤ ਖਰਾਬ ਹੋ ਜਾਣਗੇ, ਕਤਲੋਗਾਰਤ ਹੋ ਜੂਗੀ। ਉਹ ਤੋਂ ਬਾਅਦ ਜਦੋਂ ਇਹਨਾਂ ਨੂੰ ਤਸੱਲੀ ਨਾ ਹੋਈ ਵੀ ਹਾਲੇ ਵੀ ਅਸੀਂ ਪੂਰੀ ਕੌਮ ਨੂੰ, ਸਿੱਖ ਕੌਮ ਨੂੰ ਘਸਾ ਨਹੀਂ ਸਕੇ, ਹਾਲੇ ਵੀ ਇਹਦੇ 'ਚ ਜ਼ਮੀਰ ਜਾਗਦੀ ਵਾਲੇ ਲੋਕ ਹੈਗੇ, ਫਿਰ ਉਹਨਾਂ ਨੇ ਦੁਬਾਰਾ ਜਿਹੜਾ ਸੁਖਬੀਰ ਸਿੰਘ ਬਾਦਲ ਆ, ਉਹ ਅੱਜ ਦੇ ਸਮੇਂ 'ਚ ਕੰਮ ਕਰ ਰਿਹਾ ਹੈ, ਉਹ ਹੈ ਕੁਹਾੜਾ ਹੱਥਾ ਬਣਾ ਲਿਆ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਇਹ ਲੋਕ ਨੇ ਜਿਹੜੇ ਇਹ ਇਹ ਨਹੀਂ ਦੇਖਦੇ ਪੰਥ ਪੰਥ ਇਹਨਾਂ ਕਿੱਲਿਓਂ ਕਰੇ ਢੱਠੇ ਖੂਹ 'ਚ। ਗੜਗੱਜ ਨੂੰ ਕਹਿਣਾ ਕਿ ਗੜਗੱਜ ਸਾਹਿਬ, ਇੰਨੀ ਜ਼ਮੀਰ ਨਹੀਂ ਯਾਰ ਮਾਰੀ ਦੀ, ਜੇ ਤੈਨੂੰ ਕੇਰਾਂ ਬਣਾਤਾ ਸੀ, ਹੁਣ ਲੋਕਾਂ ਤੋਂ ਪੱਗਾਂ ਤਾਂ ਤੂੰ ਇਕੱਠੀਆਂ ਕਰਦਾ ਫਿਰਦਾ ਸੀ, ਆਇਓ ਫਿਰੀ ਫੁਰੀ ਜਾਂਦਾ ਆ, ਦੁਬਾਰਾ ਕਾਹਨੂੰ ਬਾਰ-ਬਾਰ ਜਲੂਸ ਕੱਢਣ ਲੱਗੇ ਹੋ? ਇਹਦੇ ਨਾਲ ਕੌਮ ਦੀ ਹੇਠੀ ਹੁੰਦੀ ਹੈ। ਮੈਂ ਤਾਂ ਇਹੀ ਕਹਿ ਸਕਦਾ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਾਦਲ ਦੀ ਟੀਮ ਵੱਲੋਂ ਪਹਿਲਾਂ ਰਾਤ ਦੇ ਡੇਢ ਵਜੇ ਤਾਜਪੋਸ਼ੀ ਕਰਾਈ, ਕਹਿੰਦੇ ਜੀ ਹਾਲਾਤ ਖਰਾਬ ਹੋ ਜਾਣਗੇ, ਕਤਲੋਗਾਰਤ ਹੋ ਜੂਗੀ। ਉਹ ਤੋਂ ਬਾਅਦ ਜਦੋਂ ਇਹਨਾਂ ਨੂੰ ਤਸੱਲੀ ਨਾ ਹੋਈ ਵੀ ਹਾਲੇ ਵੀ ਅਸੀਂ ਪੂਰੀ ਕੌਮ ਨੂੰ, ਸਿੱਖ ਕੌਮ ਨੂੰ ਘਸਾ ਨਹੀਂ ਸਕੇ, ਹਾਲੇ ਵੀ ਇਹਦੇ 'ਚ ਜ਼ਮੀਰ ਜਾਗਦੀ ਵਾਲੇ ਲੋਕ ਹੈਗੇ, ਫਿਰ ਉਹਨਾਂ ਨੇ ਦੁਬਾਰਾ ਜਿਹੜਾ ਸੁਖਬੀਰ ਸਿੰਘ ਬਾਦਲ ਆ, ਉਹ ਅੱਜ ਦੇ ਸਮੇਂ 'ਚ ਕੰਮ ਕਰ ਰਿਹਾ ਹੈ, ਉਹ ਹੈ ਕੁਹਾੜਾ ਹੱਥਾ ਬਣਾ ਲਿਆ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਇਹ ਲੋਕ ਨੇ ਜਿਹੜੇ ਇਹ ਇਹ ਨਹੀਂ ਦੇਖਦੇ ਪੰਥ ਪੰਥ ਇਹਨਾਂ ਕਿੱਲਿਓਂ ਕਰੇ ਢੱਠੇ ਖੂਹ 'ਚ। ਇਹਨਾਂ ਨੇ ਬਾਰ-ਬਾਰ ਹੁਣ ਜਿਹੜੀਆਂ ਜਥੇਬੰਦੀਆਂ ਨੇ ਕਹਿ ਰਹੇ ਨੇ ਜੀ ਇਹ ਤਾਜਪੋਸ਼ੀ ਦੁਬਾਰਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਅਸੀਂ ਕਰਾਤੀ ਗੜਗੱਜ ਦੀ, ਇਹ ਤਾਂ ਦੱਸਣਾ ਉਹ ਸੰਸਥਾਵਾਂ ਕਿਹੜੀਆਂ ਨੇ? ਸੰਸਥਾਵਾਂ ਨਿਹੰਗ ਸਿੰਘ ਜਥੇਬੰਦੀਆਂ ਪਹਿਲਾਂ ਇਹਨਾਂ ਨਾਲ ਸੀਆਂ, ਦੂਜੀਆਂ ਸੰਸਥਾਵਾਂ ਜਿਹੜੀਆਂ ਗਈਆਂ ਨੇ ਇਹਨਾਂ ਦੀਆਂ ਹੀ ਨੇ। ਇਹ ਬਾਰ-ਬਾਰ ਰਿਪੀਟ ਕਰ ਰਹੇ ਨੇ। ਅਸੀਂ ਠੋਕ ਕੇ ਕਹਿ ਰਹੇ ਹਾਂ ਵੀ ਇਹ ਆਰਐਸਐਸ ਦੀ ਗੇਮ ਹੈ। ਉਹ ਇੱਕੋ ਇੱਕ ਮਾਰਸ਼ਲ ਕੌਮ ਸੀ ਸਿੱਖ ਕੌਮ, ਜੀਹਤੋਂ ਹਰ ਹਰ ਧਰਮ ਦੇ ਲੋਕਾਂ ਨੂੰ ਡਰ ਲੱਗਦਾ ਸੀ ਕਿ ਕਿ ਵੀ ਇਹ ਜਿਹੜੇ ਲੋਕ ਨੇ, ਇਹ ਇਹ ਆਪਣੇ ਧਰਮ ਦੀ, ਆਪਣੇ ਗੁਰੂ ਦੀ ਗੱਲ ਕਰਦੇ ਨੇ, ਕਲਗੀਧਰ ਦਸ਼ਮੇਸ਼ ਪਿਤਾ ਦੀ ਗੱਲ ਕਰਦੇ ਨੇ। ਆਪਾਂ ਨੂੰ ਨੀਚਾ ਝੁਕਾਉਣ ਦੇ ਲਈ ਸਾਰਿਆਂ ਨੂੰ ਬਹੁਤ ਵਧੀਆ ਇਹ ਇਹ ਕਮਜ਼ੋਰ ਜਿਹਾ ਪਰਿਵਾਰ ਉਹਨੂੰ ਮਿਲਿਆ ਹੋਇਆ। ਜਿੱਧਰ ਨੂੰ ਉਹ ਗੇੜਾ ਦਿੰਦੇ ਨੇ, ਉਧਰ ਨੂੰ ਗੇੜਾ ਖਾਈ ਜਾ ਰਹੇ ਨੇ। ਇਹ ਗੁਲਾਮੀ ਇਹ ਗੁਲਾਮੀ ਪ੍ਰਵਾਨ ਕਰਦੇ ਨੇ ਪਹਿਲਾਂ ਤੋਂ ਹੀ, ਸਰਦਾਰ ਬਾਦਲ ਤੋਂ ਵੱਡੇ ਤੋਂ ਲਾ ਕੇ। ਅਸੀਂ ਤਾਂ ਸਾਡੀਆਂ ਸੰਸਥਾਵਾਂ, ਤੁਸੀਂ ਇਹ ਦੱਸੋ ਵੀ ਸਰਬੱਤ ਖਾਲਸਾ ਵੱਡਾ ਕਿ ਸੰਸਥਾਵਾਂ ਨੇ ਜਿਹੜੀਆਂ ਇਹਨਾਂ ਨੇ ਗਿਣਤੀ ਦਾ ਇਕੱਠੀਆਂ ਕਰਨੇ? ਸਰਬੱਤ ਖਾਲਸਾ ਨੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੂੰ ਬਣਾਇਆ ਹੋਇਆ। ਉੱਥੇ ਆਨੰਦ ਆਪਣੇ ਉੱਥੇ ਕਾਰ ਸੇਵਾ ਵਾਲੇ ਬਾਬੇ, ਹਜੂਰ ਸਾਹਿਬ ਵਾਲੀ ਸੰਪਰਦਾ ਤੇ ਦੂਜੇ ਬੰਨੇ ਹਰਿਆਣੇ ਵਾਲੇ, ਰਾਜਸਥਾਨ ਵਾਲੇ, ਕੋਈ ਇੱਕ ਦੱਸ ਦਿਓ ਬਾਹਰਲੇ ਦੇਸ਼ਾਂ ਤੋਂ ਅਸੀਂ ਈਮੇਲਾਂ ਆਉਂਦੀਆਂ ਰਹੀਆਂ ਕਿ ਜੀ ਆਹ ਸਿੰਘ ਸਾਹਿਬ ਬਣਾਓ। ਅਸੀਂ ਉਦੋਂ ਸਿੰਘ ਸਾਹਿਬ ਨੂੰ ਸਰਬੱਤ ਖਾਲਸੇ 'ਚ ਬਣਾਇਆ ਜਦੋਂ ਬਾਦਲਾਂ ਦਾ ਪੂਰਾ ਜ਼ੋਰ ਸੀ। ਜੇ ਇਮਾਨਦਾਰੀ ਨਾਲ ਸਿੱਖੀ ਨੂੰ ਪਿਆਰ ਕਰਦੇ ਹੁੰਦੇ, ਫਿਰ ਸਾਡੇ ਬਣਾਏ ਜਥੇਦਾਰਾਂ ਨੂੰ ਇਹ ਜੇਲ੍ਹਾਂ 'ਚ ਨਹੀਂ ਸੀ ਤੁੰਨਦੇ। ਇਸ ਕਰਕੇ ਇਹ ਜਿਹੜਾ ਡਰਾਮੇਬਾਜ਼ੀ ਹੈ, ਇਹਦੇ ਨਾਲ ਸਿੱਖ ਕੌਮ ਦੇ ਹਿਰਦੇ ਬਲੂੰਦਰੇ ਨੇ ਇਹਨਾਂ ਨੇ। ਇਹ ਤਾਂ ਸਗਾ ਹੋਰ ਢੱਠੇ ਖੂਹ 'ਚ ਗਿਰੇ ਨੇ। ਕੌਮ ਪਰ ਕੌਮ ਨੂੰ ਮੈਂ ਨਮਸਕਾਰ ਕਰਦਾ ਵੀ ਕੌਮ ਚੜ੍ਹਦੀ ਕਲਾ 'ਚ ਹੈ, ਪੰਥਕ ਜਥੇਬੰਦੀਆਂ ਕਲ ਚੜ੍ਹਦੀ ਕਲਾ 'ਚ ਨੇ। ਇਹਨਾਂ ਨੂੰ ਰੋਜ਼ ਨਾ ਰੋਜ਼ ਕੋਈ ਨਾ ਕੋਈ ਨਵੀਂ ਐਸੀ ਇਹ ਲੋਕ ਗੇਮ ਖੇਡਦੇ ਨੇ ਜਿਹ 'ਚ ਆਪਣੇ ਆਪ ਫਸਦੇ ਨੇ। ਹੁਣ ਦੇਖੋ, ਇਹਨਾਂ ਨੂੰ ਮੌਕਾ ਮਿਲਿਆ, ਹੁਣ ਤਰਨ ਤਾਰਨ ਦੀ ਜਿਮਨੀ ਚੋਣ ਹੋ ਰਹੀ ਹੈ। ਜੇ ਇਹ ਪੰਥ ਨੂੰ ਪਿਆਰ ਕਰਦੇ ਹੋਣ, ਰਾਜੋਆਣੇ ਤਾਂ ਜੱਫੀਆਂ ਪਾਉਂਦੇ ਨੇ, ਫਿਰ ਦੂਜੇ ਬੰਨੇ ਸੰਨੀ ਦੇ ਭਰਾ ਨੂੰ ਕਿਉਂ ਨਹੀਂ ਮੰਨਦੇ ਜੀ? ਮਨਦੀਪ ਨੂੰ, ਉਹਨੂੰ ਮੰਨ ਲੈਣ, ਉਹਨੂੰ ਮੰਨਣ, ਆਪਣਾ ਬੰਦਾ ਕਿਉਂ ਖੜਾਇਆ ਸੁਖਬੀਰ ਨੇ? ਇੱਥੋਂ ਹੀ ਪਤਾ ਲੱਗਦਾ ਵੀ ਇਹਨਾਂ ਦਾ ਦੋਗਲਾ ਚਿਹਰਾ ਹੈ ਲੋਕਾਂ ਦਾ। ਜੇ ਇੱਧਰ ਮੂੰਹ ਕਰਦੇ ਨੇ, ਕਹਿੰਦੇ ਜੀ ਅਸੀਂ ਪੰਥਕ ਆ, ਦਿੱਲੀ ਵੱਲ ਮੂੰਹ ਕਰਦੇ ਨੇ, ਕਹਿੰਦੇ ਅਸੀਂ ਆਰਐਸਐਸ ਵਾਲੇ ਆ, ਇੱਧਰ ਨੂੰ ਜਾਂਦੇ ਨੇ। ਕੀ ਕਹਿ ਰਹੇ ਨੇ ਇਹਨਾਂ ਦੇ ਬੁਲਾਰੇ ਜਾਂ ਸਾਡੇ ਨਾਲ ਮੈਂ ਨੇ ਮੀਡੀਆ 'ਚ ਕਹਿੰਦੇ ਜੀ ਇਹ ਤਾਂ ਜੀ ਕਾਤਲਾਂ ਨੂੰ ਅੱਗੇ ਕਰਨ ਲੱਗ ਗਏ। ਉਹ ਭਾਈ, ਜਿਨ੍ਹਾਂ ਨੂੰ ਅਸੀਂ ਬੰਦੀ ਸਿੰਘ ਕਹਿੰਦੇ ਆ, ਉਹਨਾਂ ਨੂੰ ਤੁਸੀਂ, ਤੁਹਾਡਾ ਬਾਪੂ ਵੀ ਸੁਖਬੀਰ ਸਿੰਘ ਕਾਤਲ ਕਹਿੰਦਾ ਰਿਹਾ, ਹੁਣ ਤੁਹਾਡੇ ਵੀ ਜ਼ਬਾਨ ਤੇ ਉਹੀ ਚੜਿਆ। ਪੁਰਾਣੀਆਂ ਵੀਡੀਓਆਂ ਆਪਦੀਆਂ ਪਾਈਆਂ ਹੋਈਆਂ ਦੇਖ ਲਿਆ ਕਰੋ। ਸਾਡੇ ਉਹ ਕੌਮੀ ਪਰਵਾਨੇ ਨੇ, ਤੁਹਾਡੇ ਲਈ ਕਾਤਲ ਹੋਣਗੇ। ਪਰ ਮੈਂ ਗੜਗੱਜ ਨੂੰ ਕਹਿਣਾ ਕਿ ਗੜਗੱਜ ਸਾਹਿਬ, ਇੰਨੀ ਜ਼ਮੀਰ ਨਹੀਂ ਯਾਰ ਮਾਰੀ ਦੀ। ਜੇ ਤੈਨੂੰ ਕੇਰਾਂ ਬਣਾਤਾ ਸੀ, ਹੁਣ ਲੋਕਾਂ ਤੋਂ ਪੱਗਾਂ ਤਾਂ ਤੂੰ ਇਕੱਠੀਆਂ ਕਰਦਾ ਫਿਰਦਾ ਸੀ, ਆਏ ਹੋ ਫਿਰੀ ਫੁਰੀ ਜਾਂਦਾ ਆ, ਦੁਬਾਰਾ ਕਾਹਨੂੰ ਬਾਰ-ਬਾਰ ਜਲੂਸ ਕੱਢਣ ਲੱਗੇ ਹੋ? ਇਹਦੇ ਨਾਲ ਕੌਮ ਦੀ ਹੇਠੀ ਹੁੰਦੀ ਹੈ, ਮੈਂ ਤਾਂ ਇਹੀ ਕਹਿ ਸਕਦਾ।